ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਅਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਹਾਂ amritsar shahi pagg ਦੀ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਫਰੰਟ ਦੇ ਉੱਤੋਂ ਲੜ ਨੂੰ ਆਪਾਂ ਡਬਲ ਫੋਲਡ ਕਰਕੇ ਜਿਹੜਾ ਆਪਾਂ ਬੈਕ ਤੱਕ ਜਿਹੜਾ ਇਸ ਲੜ ਦੇ ਉੱਤੇ ਹੱਥ ਫੇਰ ਕੇ ਇਸ ਲੜ ਨੂੰ ਜਿਹੜਾ ਸਾਫ਼ ਕਰਾਂਗੇ। ਇਸ ਲੜ ਦੇ ਉੱਤੇ ਚੰਗੀ ਤਰ੍ਹਾਂ ਬੈਕ ਤੱਕ ਹੱਥ ਫੇਰਨ ਤੋਂ ਬਾਅਦ ਜਿਹੜਾ ਕਿ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਜਿਹੜਾ ਹੁਣ ਆਪਾਂ ਨੇ ਦੂਸਰਾ ਲੜ ਲਗਾਵਾਂਗੇ, ਦੂਸਰੇ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਇਸ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਇਸ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਹਲਕਾ ਜਿਹਾ ਕਰ ਫੋਲਡ ਕਰਕੇ ਇਸ ਤੋਂ ਬਾਅਦ ਆਪਾਂ ਜਿਹੜਾ ਇੱਕ ਲੜ ਹੋਊਗਾ ਜਿਹੜਾ ਆਪਾਂ ਡਬਲ ਪੇਚ ਬਣਾ ਕੇ ਇਹਨਾਂ ਦੋਨਾਂ ਲੜਾਂ ਨੂੰ ਫਿਰ ਉਸ ਤੋਂ ਬਾਅਦ ਆਪਾਂ ਇਕੱਠੇ ਕਰ ਲਵਾਂਗੇ। ਦੋਨੇ ਲੜਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਆਪਾਂ ਨੇ ਹਲਕਾ ਜਿਹਾ ਜਿਹੜਾ ਫੋਲਡ ਕਰਾਂਗੇ। ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਉੱਤੋਂ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਬੈਕ ਤੱਕ ਜਿਹੜਾ ਇਸ ਲੜ ਨੂੰ ਸਾਫ਼ ਕਰ ਲਵਾਂਗੇ। ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਇਸ ਲੜ ਦੇ ਉੱਤੇ ਹੱਥ ਫੇਰ ਕੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰ ਲਵਾਂਗੇ। ਤੇ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਆਪਣੀ ਸਫਾਈ ਹੋਊਗੀ ਉਹ ਆਪਾਂ ਕਰ ਲਵਾਂਗੇ ਜੀ। ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦੀ ਵੀ ਜਿਹੜੀ ਆਪਣੀ ਸਫਾਈ ਹੋਊਗੀ ਉਹ ਵੀ ਜਿਹੜੀ ਆਪਾਂ ਬੈਕ ਤੱਕ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਆਪਾਂ ਬੈਕ ਤੱਕ ਬਾਜ ਫੇਰ ਕੇ ਪ੍ਰੋਪਰ ਜਿਹੜੀ ਆਪਣੀ ਸਫਾਈ ਹੋਊਗੀ ਲੜਾਂ ਦੇ ਵਿੱਚ ਉਹ ਕਰ ਲਵਾਂਗੇ। ਜੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਨ। ਚੰਗੀ ਤਰ੍ਹਾਂ ਆਪਾਂ ਜਿਹੜਾ ਲੜਾਂ ਦੇ ਵਿੱਚ ਬਾਜ ਫੇਰ ਕੇ ਸਾਰੇ ਲੜਾਂ ਦੀ ਬੈਕ ਤੱਕ ਜਿਹੜੀ ਆਪਣੀ ਸਫਾਈ ਕਰਕੇ ਜਿਹੜਾ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਜਿਹੜੇ ਆਪਣੇ ਡਬਲ ਪੇਚ ਹੋਣਗੇ ਚੰਗੀ ਤਰ੍ਹਾਂ ਆਪਾਂ ਬੈਕ ਤੱਕ ਜਿਹੜੇ ਡਬਲ ਪੇਚ ਨੇ ਉਹ ਆਪਾਂ ਬਣਾ ਕੇ ਬਣਾਉਣੇ ਹਨ। ਤੇ ਹੁਣ ਜਿਹੜਾ ਕਿ ਆਪਾਂ ਤੀਸਰਾ ਲੜ ਲਗਾਵਾਂਗੇ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਹੀ ਆਪਾਂ ਤੀਸਰਾ ਲੜ ਲਗਾਵਾਂਗੇ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਚੰਗੀ ਤਰ੍ਹਾਂ ਲੜ ਨੂੰ ਉੱਤੋਂ ਫੋਲਡ ਕਰਾਂਗੇ। ਤੇ ਜਿਹੜਾ ਆਪਣੇ ਹੁਣ ਇਸ ਲੜ ਦੇ ਵਿੱਚ ਵੀ ਜਿਹੜੇ ਉਸੇ ਤਰ੍ਹਾਂ ਹੀ ਆਪਾਂ ਡਬਲ ਪੇਚ ਬਣਾਵਾਂਗੇ, ਜਿਸ ਤਰ੍ਹਾਂ ਆਪਾਂ ਪਹਿਲੇ ਲੜ ਦੇ ਵਿੱਚ ਬਣਾਏ, ਦੂਸਰੇ ਲੜ ਦੇ ਵਿੱਚ ਬਣਾਏ ਸੀ, ਉਸ ਤਰ੍ਹਾਂ ਹੀ ਆਪਾਂ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਡਬਲ ਪੇਚ ਬਣਾ ਕੇ ਲੜ ਨੂੰ ਦੋਨੇ ਪੱਲਿਆਂ ਨੂੰ ਆਪਾਂ ਚੱਕ ਕੇ ਦੋਨੇ ਪੱਲਿਆਂ ਨੂੰ ਇਕੱਠੇ ਕਰਕੇ ਡਬਲ ਪੇਚ ਬਣਾ ਕੇ ਤੇ ਜਿਹੜਾ ਆਪਣੇ ਲੜ ਹੋਣਗੇ ਲੜਾਂ ਨੂੰ ਸਾਫ਼ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਦੋਨੇ ਲੜਾਂ ਨੂੰ ਇਕੱਠੇ ਕਰਕੇ ਜਿਹੜਾ ਕਿ ਆਪਾਂ ਨੇ ਦੋਨੇ ਲੜਾਂ ਨੂੰ ਇਕੱਠੇ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਲੜਾਂ ਨੂੰ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਵਾਂਗੇ। ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਨੇ ਹਲਕਾ ਇਸ ਲੜ ਨੂੰ ਖਿੱਚ ਕੇ ਥੱਲੇ, ਉਸ ਤੋਂ ਬਾਅਦ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਤੇ ਇਸ ਲੜ ਦੇ ਵਿੱਚ ਜਿਹੜਾ ਹੁਣ ਆਪਾਂ ਬਾਜ ਫੇਰ ਲਵਾਂਗੇ।
ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਆਪਾਂ ਬੈਕ ਤੱਕ ਜਿਹੜਾ ਬਾਜ ਫੇਰਾਂਗੇ ਜੀ। ਪ੍ਰੋਪਰ ਜਿਹੜਾ ਬੈਕ ਤੱਕ ਇਸ ਲੜ ਦੇ ਵਿੱਚ ਬਾਜ ਫੇਰ ਕੇ ਇਸ ਲੜ ਦੀ ਸਫਾਈ ਕਰ ਲਵਾਂਗੇ। ਇਸ ਲੜ ਨੂੰ ਵੀ ਜਿਹੜਾ ਆਪਾਂ ਇਹਦਾ ਡਬਲ ਪੇਚ ਹੋਊਗਾ, ਆਪਾਂ ਬੈਕ ਤੱਕ ਜਿਹੜਾ ਬਣਾਵਾਂਗੇ ਜੀ। ਬੈਕ ਤੱਕ ਇਸ ਲੜ ਦਾ ਡਬਲ ਪੇਚ ਬਣਾਉਣ ਤੋਂ ਬਾਅਦ ਜਿਹੜਾ ਹੁਣ ਆਪਾਂ ਇਸ ਲੜ ਦੇ ਵਿੱਚ ਆਪਾਂ ਬਾਜ ਫੇਰ ਫੇਰ ਕੇ ਇਸ ਲੜ ਦੇ ਵਿੱਚ ਜਿਹੜਾ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਲਗਾਵਾਂਗੇ। ਫਰੰਟ ਦੇ ਉੱਤੋਂ ਵੀ ਜਿਹੜੇ ਆਪਣੀ ਨੋਕ ਹੋ ਗਈ, ਇਹ ਲੜਾਂ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਲੜ ਹੋਣਗੇ, ਉਹ ਆਪਾਂ ਟਾਈਟ ਕਰਾਂਗੇ ਜੀ। ਹੁਣ ਇਸ ਲੜ ਦੇ ਵਿੱਚ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਕੇ ਬੈਕ ਤੱਕ ਇਸ ਲੜ ਦੀ ਸਫਾਈ ਕਰਾਂਗੇ ਜੀ। ਫਿਰ ਉਸ ਤੋਂ ਬਾਅਦ ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਤੇ ਹੁਣ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਜਿਹੜੀ ਇਸ ਲੜ ਦੀ ਸਫਾਈ ਕਰਾਂਗੇ ਜੀ। ਤੇ ਹੁਣ ਜਿਹੜਾ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਲੜ ਢਿੱਲੇ ਹੋਣਗੇ, ਲੜਾਂ ਨੂੰ ਆਪਾਂ ਟਾਈਟ ਕਰ ਲਵਾਂਗੇ। ਤੇ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਬੈਕ ਤੱਕ ਜਿਹੜੀ ਆਪਾਂ ਸਫਾਈ ਕਰ ਲਵਾਂਗੇ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਜੀ। ਬੈਕ ਤੱਕ ਜਿਹੜੇ ਆਪਣੇ ਪੇਚ ਹੋਣਗੇ, ਬੈਕ ਤੱਕ ਇਸ ਲੜਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ, ਆਪਾਂ ਕਰਾਂਗੇ ਜੀ। ਤੇ ਜਿਹੜਾ ਹੁਣ ਆਪਾਂ ਤੀਸਰਾ ਲੜ ਜਿਹੜਾ ਲਗਾਇਆ ਸੀ, ਉਸ ਤਰ੍ਹਾਂ ਹੀ ਆਪਾਂ ਜਿਹੜਾ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਜਿਸ ਤਰ੍ਹਾਂ ਆਪਾਂ ਤੀਸਰਾ ਤੇ ਦੂਸਰਾ ਲੜ ਲਗਾਏ ਹਨ, ਉਸੇ ਤਰ੍ਹਾਂ ਹੀ ਜਿਹੜਾ ਆਪਣਾ ਚੌਥਾ ਲੜ ਲਗਾਵਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲਵਾਂਗੇ ਤੇ ਬੰਦ ਪਾਸਾ ਉੱਤੇ ਰੱਖ ਲਵਾਂਗੇ। ਉੱਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਾਂਗੇ। ਹਲਕੇ ਲੜ ਨੂੰ ਜਿਹੜਾ ਪਾਸਾ ਉਤਲਾ ਪੱਲਾ, ਉਤਲਾ ਜਿਹੜਾ ਆਪਣਾ ਪੱਲਾ ਹੋਊਗਾ, ਉਸ ਨੂੰ ਚੱਕ ਕੇ ਇਸ ਲੜ ਨੂੰ, ਉਸ ਪੱਲੇ ਨੂੰ ਹਲਕਾ ਜਿਹਾ ਫੋਲਡ ਕਰਾਂਗੇ, ਹਲਕਾ ਜਿਹਾ ਖਿੱਚ ਕੇ। ਉਸ ਤੋਂ ਬਾਅਦ ਆਪਾਂ ਨੇ ਇਸ ਲੜ ਦੇ ਵਿੱਚ ਜਿਹੜਾ ਬੈਕ ਤੱਕ ਜਿਹੜਾ ਇਸ ਲੜ ਨੂੰ ਸਾਫ਼ ਕਰਾਂਗੇ। ਦੋਨੇ ਪੱਲਿਆਂ ਨੂੰ ਇਕੱਠੇ ਕਰਕੇ ਇਹਨਾਂ ਡਬਲ ਪੇਚ ਬਣਾ ਕੇ, ਫਿਰ ਉਸ ਤੋਂ ਬਾਅਦ ਦੋਨੇ ਪੱਲਿਆਂ ਨੂੰ ਇਕੱਠਾ ਕਰਕੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਵਾਂਗੇ। ਜਿਹੜਾ ਕਿ ਹੁਣ ਆਪਾਂ ਉੱਤੋਂ ਵੀ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਲੜ ਦੀ ਸਫਾਈ ਕਰ ਲਵਾਂਗੇ। ਤੇ ਜਿਹੜੇ ਕਿ ਜਿਹੜਾ ਉੱਤੋਂ ਜਿਹੜਾ ਉਤਲੇ ਪੇਚ ਹੋਣਗੇ, ਪੇਚਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਤੇ ਲੜਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫਿਰ ਕੇ ਲੜਾਂ ਨੂੰ ਸਾਫ਼ ਕਰ ਲਵਾਂਗੇ ਜੀ ਬੈਕ ਤੱਕ। ਇਸ ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਬਾਜ ਫਿਰ ਕੇ ਸਾਰੇ ਲੜਾਂ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਜਿਹੜਾ ਤੁਹਾਡਾ ਉਤਲੇ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ, ਉਹ ਆਪਾਂ ਸੇਮ ਰੱਖਣਾ। ਉਤਲੇ ਪੇਚਾਂ ਦਾ ਸਾਫ਼ ਫਾਸਲਾ ਸੈੱਟ ਕਰਦੇ ਲਈ ਆਪਾਂ ਡਬਲ ਸ਼ੀਸ਼ਾ ਜਿਹੜਾ ਵਰਤ ਸਕਦੇ ਹਾਂ। ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਜਿਹੜਾ ਆਪਣੇ ਲੜਾਂ ਦਾ ਫਾਸਲਾ ਵੱਧ ਘੱਟ ਹੋਊਗਾ, ਉਹ ਲੜਾਂ ਦੇ ਵਿੱਚ ਆਪਾਂ ਫਾਸਲਾ ਸੈੱਟ ਕਰ ਲਵਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਨੋਕ ਦੇ ਕੋਲ, ਨੋਕ ਜਿਹੜੀ ਆਪਣੀ ਨੋਕ ਹੋਊਗੀ, ਨੋਕ ਦੇ ਕੋਲੋਂ ਜਿਹੜੇ ਆਪਣੇ ਲੜ ਹੋਣਗੇ ਸੈੱਟ ਕਰਾਂਗੇ।
ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਪ੍ਰੋਪਰ ਬੈਕ ਤੱਕ ਸਾਰੇ ਲੜਾਂ ਦੇ ਵਿੱਚ ਫੇਰ ਕੇ ਬਾਜ ਫੇਰ ਕੇ ਸਾਰੇ ਲੜਾਂ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਜਿਹੜਾ ਕਿ ਆਪਾਂ ਲੜ ਲਗਾਇਆ ਸੀਗਾ, ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ ਤੇ ਉਤਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਜੀ। ਤੇ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰ ਲਵਾਂਗੇ। ਤੇ ਜਿਹੜਾ ਆਪਣਾ ਆਖਰੀ ਲੜ, ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀਗਾ, ਚੌਥੇ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਚੌਥੇ ਲੜ ਦੀ ਜਿਹੜੀ ਆਪਣੀ ਸਫਾਈ ਹੋਊਗੀ ਉਹ ਕਰ ਲਵਾਂਗੇ ਜੀ। ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੀ ਜਿਹੜੀ ਆਪਣੀ ਸਫਾਈ ਹੋਊਗੀ ਉਹ ਪ੍ਰੋਪਰ ਜਿਹੜੀ ਆਪਾਂ ਕਰਾਂਗੇ ਜੀ। ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦਾ ਜਿਹੜੀ ਸਫਾਈ ਕਰਕੇ ਜਿਹੜੇ ਆਪਣੇ ਲੜਾਂ ਦਾ ਫਾਸਲਾ ਹੋਊਗਾ, ਫਰੰਟ ਵਾਲੇ ਲੜਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਹ ਵੀ ਜਿਹੜਾ ਆਪਾਂ ਸੇਮ ਰੱਖਣਾ ਜੀ। ਤੇ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਲੜ ਢਿੱਲੇ ਹੋਣਗੇ, ਲੜਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਤੇ ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਹਲਕਾ ਹਲਕਾ ਬਾਜ ਫੇਰ ਕੇ ਸਾਰੇ ਲੜਾਂ ਦੀ ਸਫਾਈ ਕਰ ਲਵਾਂਗੇ ਤੇ ਲੜ ਨੂੰ ਉੱਤੋਂ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰ ਲਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਪੰਜਵਾਂ ਲੜ ਲਗਾਵਾਂਗੇ, ਪੰਜਵੇਂ ਲੜ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਹਲਕਾ ਖਿੱਚ ਕੇ ਜਿਹੜਾ ਕਿ ਆਪਾਂ ਲੜ ਨੂੰ ਸਾਫ਼ ਕਰਾਂਗੇ ਬੈਕ ਤੱਕ। ਜਿਹੜਾ ਕਿ ਆਪਾਂ ਹੁਣ ਇਸ ਦੇ ਲੜ ਦੇ ਜਿਹੜੇ ਹੁਣ ਆਪਾਂ ਡਬਲ ਪੇਚ ਬਣਾ ਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰ ਲਵਾਂਗੇ ਜੀ। ਬੈਕ ਤੱਕ ਜਿਹੜਾ ਇਸ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਹੁਣ ਆਪਾਂ ਇਸ ਲੜ ਨੂੰ ਜਿਹੜਾ ਲਗਾਵਾਂਗੇ। ਇਸ ਲੜ ਦੇ ਵਿੱਚ ਜਿਹੜੇ ਆਪਣੇ ਡਬਲ ਪੇਚ ਹੋਣਗੇ, ਚੰਗੀ ਤਰ੍ਹਾਂ ਜਿਹੜੇ ਆਪਣੇ ਬਣਾ ਲਵਾਂਗੇ। ਦੋਨੇ ਲੜ ਡਬਲ ਪੇਚ ਹੋਣਗੇ ਜਿਹੜੇ, ਆਪਾਂ ਉਹਨਾਂ ਪੇਚਾਂ ਨੂੰ ਜਿਹੜਾ ਆਪਾਂ ਇਕੱਠੇ ਕਰਾਂਗੇ ਜੀ। ਇਕੱਠਾ ਕਰਨ ਤੋਂ ਬਾਅਦ ਜਿਹੜਾ ਆਪਾਂ ਬੈਕ ਤੱਕ ਇਹਨਾਂ ਲੜਾਂ ਨੂੰ ਬਣਾ ਕੇ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਇਹਨਾਂ ਲੜਾਂ ਨੂੰ ਸਾਫ਼ ਕਰਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਲੜ ਹੋਣਗੇ, ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੇਮ ਕਰ ਲਵਾਂਗੇ। ਤੇ ਜਿਹੜੇ ਆਪਣੇ ਬੈਕ ਤੇ ਵੀ ਜਿਹੜੇ ਆਪਣੇ ਲੜ ਹੋਣਗੇ, ਉਹਨਾਂ ਵਿੱਚ ਵੀ ਜਿਹੜਾ ਆਪਣੇ ਬਾਜ ਫੇਰ ਕੇ ਉਹਨਾਂ ਲੜਾਂ ਦੀ ਵੀ ਜਿਹੜੀ ਆਪਾਂ ਸਫਾਈ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਦੋਨੇ ਲੜਾਂ ਨੂੰ ਆਪਾਂ ਇਕੱਠੇ ਕਰਕੇ ਲੜ ਨੂੰ ਹਲਕਾ ਜਿਹੜਾ ਆਪਾਂ ਫੋਲਡ ਕਰ ਦੇਵਾਂਗੇ। ਲੜਾਂ ਨੂੰ ਹਲਕਾ ਫੋਲਡ ਕਰ ਇਸ ਨਾਲ ਲੜਾਂ ਨੂੰ ਆਪਾਂ ਦੋਨੇ ਲੜਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਇਹਨਾਂ ਲੜਾਂ ਨੂੰ ਵੀ ਜਿਹੜਾ ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲੇ ਲੜ ਲਗਾਏ ਸੀ, ਉਸ ਤਰ੍ਹਾਂ ਹੀ ਆਪਾਂ ਜਿਹੜਾ ਆਪਣਾ ਪੰਜਵਾਂ ਲੜ ਆ, ਉਸ ਲੜ ਨੂੰ ਆਪਾਂ ਲਗਾਵਾਂਗੇ ਜੀ। ਤੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਲੜ ਡਬਲ ਲੜ ਬਣਾਇਆ ਸੀ, ਉਸ ਲੜ ਨੂੰ ਹਲਕਾ ਜਿਹਾ ਫਰੰਟ ਦੇ ਉੱਤੋਂ ਖਿੱਚ ਲਵਾਂਗੇ। ਉਸ ਦੇ ਵਿੱਚ ਵੀ ਹੁਣ ਜਿਹੜਾ ਆਪਾਂ ਬਾਜ ਫੇਰ ਕੇ ਉਸ ਲੜ ਨੂੰ ਵੀ ਜਿਹੜਾ ਆਪਾਂ ਦੋਨੇ ਲੜਾਂ ਨੂੰ ਸਾਫ਼ ਕਰ ਲਵਾਂਗੇ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਜਿਹੜਾ ਪ੍ਰੋਪਰ ਜਿਹੜਾ ਸਾਫ਼ ਕਰ ਲਵਾਂਗੇ ਜੀ। ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਆਪਣੀ ਸਫਾਈ ਹੋਊਗੀ ਕਰ ਲਵਾਂਗੇ ਜੀ। ਤੇ ਉਤਲੇ ਲੜਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਉਤਲੇ ਲੜਾਂ ਦੀ ਵੀ ਜਿਹੜੀ ਆਪਾਂ ਸਫਾਈ ਕਰ ਲਵਾਂਗੇ ਤੇ ਨੋਕ ਦੇ ਕੋਲੋਂ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਚੰਗੀ ਤਰ੍ਹਾਂ ਜਿਹੜੇ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ ਆਪਾਂ ਕਰ ਲਵਾਂਗੇ ਜੀ।
ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਸਫਾਈ ਕਰਾਂਗੇ ਤੇ ਜਿਹੜੇ ਆਪਣੇ ਨੋਕ ਦੇ ਕੋਲ ਲੜ ਹੋਣਗੇ, ਲੜਾਂ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਜੀ। ਤੇ ਬੈਕ ਤੱਕ ਇਹਨਾਂ ਲੜਾਂ ਦੇ ਵਿੱਚ ਆਪਾਂ ਹੁਣ ਬਾਜ ਫੇਰ ਕੇ ਸਭ ਇਹਨਾਂ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਆਪਾਂ ਕਰ ਲਵਾਂਗੇ ਜੀ। ਇਹਨਾਂ ਲੜਾਂ ਦਾ ਜਿਹੜਾ ਆਪਾਂ ਨੇ ਫਾਸਲਾ, ਉਹ ਆਪਾਂ ਜਿਹੜਾ ਸੇਮ ਰੱਖਣਾ, ਕਿਸੇ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਆਪਾਂ ਵੱਧ ਘੱਟ ਨਹੀਂ ਰੱਖਣਾ ਜੀ। ਚੰਗੀ ਤਰ੍ਹਾਂ ਹੁਣ ਜਿਹੜੇ ਸਾਰੇ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਆਪਾਂ ਕਰ ਲਵਾਂਗੇ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਸਫਾਈ ਕਰ ਲਵਾਂਗੇ ਤੇ ਉਤਲੇ ਪੇਚ ਹੋਣਗੇ, ਉਹ ਲੜਾਂ ਨੂੰ ਪੇਚਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਤੇ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ amritsar shahi pagg ਡਬਲ ਪੇਚ ਪੱਗ ਦੇ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਉਹ ਆਪਣੇ ਜਿਹੜਾ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਆਪਣੀ ਡਬਲ ਪੇਚੀ ਪੱਗ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ ਦਾ ਇਸ ਵੀਡੀਓ ਨੂੰ ਦੇਖ ਕੇ ਆਪਣੇ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਣ। ਤੇ ਹੁਣ ਜਿਹੜਾ ਕਿ ਆਪਾਂ ਛੇਵਾਂ ਲੜ ਲਗਾਵਾਂਗੇ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਜੀ ਤੇ ਬੰਦ ਪਾਸਾ ਉੱਤੇ ਰੱਖਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖਿੱਚਾਂਗੇ, ਉੱਤੋਂ ਲੜ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਨੇ ਇਸਦਾ ਵਾਧੂ ਕੱਪੜਾ ਹੋਊਗਾ, ਉਸ ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਦੇਵਾਂਗੇ। ਚੰਗੀ ਤਰ੍ਹਾਂ ਜਿਹੜਾ ਹੁਣ ਇਸ ਲੜ ਨੂੰ ਆਪਾਂ ਸਾਫ਼ ਕਰਾਂਗੇ ਜੀ। ਤੇ ਫਰੰਟ ਦੇ ਉੱਤੋਂ ਰੱਖ ਕੇ ਆਪਾਂ ਜਿਹੜਾ ਇਸ ਲੜ ਨੂੰ ਇੱਕ ਵਾਰ ਸਿੰਗਲ ਫੋਲਡ ਕਰਕੇ ਜਿਹੜਾ ਆਪਣਾ ਆਖਰੀ ਲੜ ਹੋਊਗਾ, ਇਸ ਲੜ ਨੂੰ ਆਪਾਂ ਸਿੰਗਲ ਹੀ ਲਗਾਵਾਂਗੇ। ਜਿਸ ਤਰ੍ਹਾਂ ਆਪਾਂ patiala shahi pagg ਦੇ ਵਿੱਚ ਸਿੰਗਲ ਲੜ ਲਗਾਉਂਦੇ ਹਾਂ, ਉਸ ਤਰ੍ਹਾਂ ਹੀ ਆਪਾਂ ਇਸ ਪੱਗ ਦਾ ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਪਾਂ ਉਸ ਲੜ ਨੂੰ ਸਿੰਗਲ ਕਰਕੇ ਫਰੰਟ ਦੇ ਉੱਤੇ ਡਬਲ ਫੋਲਡ ਕਰਕੇ ਲੜ ਨੂੰ ਉੱਤੋਂ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਜੀ। ਉੱਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਜਿਹੜਾ ਕਿ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਇਸ ਲੜ ਦੇ ਉੱਤੇ ਆਪਾਂ ਬੈਕ ਤੱਕ ਜਿਹੜਾ ਸਾਫ਼ ਕਰਕੇ ਇਸ ਲੜ ਦੇ ਉੱਤੇ ਆਪਾਂ ਹੱਥ ਫੇਰ ਕੇ ਜਿਹੜਾ ਇਸ ਲੜ ਨੂੰ ਹੁਣ ਲਗਾਵਾਂਗੇ ਜੀ। ਇਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਜਿਹੜਾ ਲਗਾਵਾਂਗੇ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਜਿਹੜਾ ਕਿ ਆਪਾਂ ਲੜ ਲਗਾਇਆ, ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦੀ ਵੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਕਰ ਲਵਾਂਗੇ। ਤੇ ਉਤਲੇ ਪੇਚਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਉਤਲੇ ਪੇਚਾਂ ਦੀ ਵੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਆਪਾਂ ਕਰ ਲਵਾਂਗੇ। ਤੇ ਜਿਹੜਾ ਆਪਣਾ ਪੇਚਾਂ ਵਾਲੀ ਪੱਗ ਦੇ ਜਿਹੜੇ ਆਪਣੇ ਇਧਰ ਫਰੰਟ ਵਾਲੇ ਪੇਚ ਹਨ, ਉਹਨਾਂ ਦੇ ਉੱਤੇ ਵੀ ਜਿਹੜਾ ਆਪਣਾ ਜਿਹੜਾ ਇੱਕ ਪੇਚ ਬਣਾਇਆ, ਉਸ ਪੇਚ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਜੀ। ਪ੍ਰੋਪਰ ਜਿਹੜਾ ਉਸ ਪੇਚ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰ ਲਵਾਂਗੇ। ਤੇ ਫਰੰਟ ਵਾਲੇ ਪੇਚ ਜਿਹੜਾ ਆਪਾਂ ਛੇਵੇਂ ਲੜ ਲਗਾਇਆ ਸੀਗਾ, ਛੇਵੇਂ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਛੇਵੇਂ ਲੜ ਦੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਆਪਾਂ ਕਰ ਦੇਵਾਂਗੇ। ਤੇ ਉੱਤੋਂ ਜਿਹੜੀ ਆਪਣੀ ਸ਼ੇਪ ਹੋਊਗੀ, ਸ਼ੇਪ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਹੁਣ ਉਤਲੇ ਵਿੱਚ ਪੇਚਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਉਤਲੇ ਪੇਚਾਂ ਦੀ ਜਿਹੜੀ ਆਪਾਂ ਸਫਾਈ ਕਰ ਲਵਾਂਗੇ। ਤੇ ਹੁਣ ਜਿਹੜਾ ਕਿ ਆਪਾਂ ਉੱਤੋਂ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਪ੍ਰੋਪਰ ਉਤਲੇ ਪੇਚ ਹੋਣਗੇ ਜਿਹੜੇ, ਆਪਾਂ ਉਤਲੇ ਸ਼ੇਪ ਨੂੰ ਜਿਹੜੀ ਆਪਾਂ ਸੈੱਟ ਕਰ ਲਵਾਂਗੇ।
ਤੇ ਜਿਹੜੇ ਆਪਣੇ ਪੇਚ ਹੋਣਗੇ, ਉਹਨਾਂ ਨੂੰ ਪੇਚਾਂ ਨੂੰ ਆਪਾਂ 3D ਕਰ ਲਵਾਂਗੇ ਹਲਕਾ ਹਲਕਾ ਜੀ। ਜੇਕਰ ਤੁਹਾਡੇ ਪੇਚ ਵੀ 3D ਨਹੀਂ ਹੁੰਦੇ, ਤੁਸੀਂ ਹੱਥਾਂ ਨੂੰ ਜਾਂ ਫਿਰ ਪੱਗ ਨੂੰ ਹਲਕਾ ਜਿਹਾ ਪਾਣੀ ਛਿੜਕ ਕੇ ਉਸ ਨੂੰ ਆਪਾਂ ਜਿਹੜੇ ਪੇਚ ਹੋਣਗੇ ਆਪਾਂ 3D ਕਰ ਲਵਾਂਗੇ। ਉਸ ਦੇ ਨਾਲ ਜਿਹੜੇ ਆਪਣੇ ਪੇਚ ਹੋਣਗੇ, ਉਹ ਚੰਗੀ ਤਰ੍ਹਾਂ ਪ੍ਰੋਪਰ ਜਿਹੜੇ 3D ਹੋ ਜਾਣਗੇ ਜੀ। ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਲੜਾਂ ਨੂੰ ਆਪਾਂ ਪ੍ਰੋਪਰ ਬੈਕ ਤੱਕ ਜਿਹੜਾ 3D ਕਰ ਲਵਾਂਗੇ ਤੇ ਇਸ ਤੋਂ ਬਾਅਦ ਜਿਹੜਾ ਕਿ ਆਪਣੇ ਬਾਕੀ ਲੜ ਰਹਿਣਗੇ, ਉਹਨਾਂ ਲੜਾਂ ਨੂੰ ਜਿਹੜਾ ਆਪਾਂ ਕਰ ਲਵਾਂਗੇ ਜੀ। ਤੇ ਹੁਣ ਜਿਹੜੇ ਕਿ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੇ ਲਈ ਜਿਹੜਾ ਆਪਾਂ ਪੱਗ ਪੈਨ ਲਗਾਵਾਂਗੇ, ਪੱਗ ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਨੂੰ ਲਗਾਵਾਂਗੇ ਜੀ। ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਕਲਗੀ ਲੜ ਵੀ ਜਿਹੜਾ ਆਪਣਾ, ਉਹ ਵੀ ਜਿਹੜਾ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰਕੇ ਲਗਾਵਾਂਗੇ। ਤੇ ਜਿਹੜੀ ਆਪਣੀ ਨੋਕ ਹੋਊਗੀ, ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਲੜ ਹੋਣਗੇ, ਚੰਗੀ ਤਰ੍ਹਾਂ ਆਪਾਂ ਉਹਨਾਂ ਲੜਾਂ ਨੂੰ ਸੈੱਟ ਕਰਾਂਗੇ ਜੀ। ਪੱਗ ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਰੱਖਦੇ ਹੋਏ ਜਿਹੜਾ ਆਪਾਂ ਇਸ ਪੱਗ ਪੈਨ ਨੂੰ ਲਗਾ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ ਜੀ। ਕਲਗੀ ਲੜ ਦੇ ਪੂਣੀ ਨੂੰ ਖੋਲ੍ਹ ਲਵਾਂਗੇ। ਕਲਗੀ ਲੜ ਦੀ ਪੂਣੀ ਨੂੰ ਖੋਲ੍ਹਣ ਤੋਂ ਬਾਅਦ ਉਸ ਤੋਂ ਉਤਲਾ ਪੱਲਾ ਥੱਲੇ ਨੂੰ ਫੋਲਡ ਕਰਾਂਗੇ ਤੇ ਥੱਲੜਾ ਪੱਲਾ ਉੱਤੇ ਨੂੰ ਫੋਲਡ ਕਰ ਦੇਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਆਪਾਂ ਅੱਖ ਤੱਕ ਖਿੱਚ ਕੇ ਜਿਹੜਾ ਕਿ ਇਸਦਾ ਵਾਧੂ ਕੱਪੜਾ ਹੋਊਗਾ, ਉਸ ਨੂੰ ਅੰਦਰ ਨੂੰ ਫੋਲਡ ਕਰ ਦੇਵਾਂਗੇ। ਜਿਹੜੇ ਆਪਣੇ ਲੜ ਦੇ ਵਲ ਹੋਣਗੇ, ਵਲਾਂ ਨੂੰ ਵੀ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਸਾਫ਼ ਕਰ ਲਵਾਂਗੇ ਜੀ। ਬੈਕ ਤੱਕ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਜਿਹੜਾ ਕਿ ਆਪਾਂ ਇਸ ਲੜ ਦੇ ਉੱਤੇ ਹੱਥ ਫੇਰ ਫੇਰ ਕੇ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਤੇ ਇਸ ਲੜ ਦੇ ਉੱਤੇ ਜਿਹੜੇ ਆਪਣੇ ਵਾਲ ਹੋਣਗੇ, ਆਪਾਂ ਬਾਲ ਦੇ ਨਾਲ ਕੱਢ ਦੇਵਾਂਗੇ ਜੀ। ਚੰਗੀ ਤਰ੍ਹਾਂ ਇਸ ਲੜ ਦੇ ਉੱਤੇ ਆਪਾਂ ਹੱਥ ਫੇਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਾਂ ਲੜਾਂ ਨੂੰ ਸਾਫ਼ ਕਰ ਲਵਾਂਗੇ ਤੇ ਇਸ ਦੇ ਉੱਤੇ ਜਿਹੜੇ ਆਪਣੇ ਵਾਲ ਹੋਣਗੇ, ਵਾਲਾਂ ਨੂੰ ਆਪਾਂ ਕੱਢ ਦੇਵਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਦੇ ਥੱਲੇ 'ਚ ਲਿਆ ਕੇ ਜਿਹੜਾ ਸੱਜੇ ਪਾਸਾ ਉਹਨੂੰ ਲੜ ਨੂੰ ਘੁਮਾ ਕੇ ਜਿਹੜਾ ਕਿ ਆਪਾਂ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਦੇ ਥੱਲੇ ਜਿਹੜਾ ਆਪਾਂ ਇਸ ਲੜ ਨੂੰ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਵੀ ਫਿਰ ਤੋਂ ਵੀ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਕਲਗੀ ਲੜ ਆ, ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਇਸ ਕਲਗੀ ਲੜ ਨੂੰ ਛੇਵੇਂ ਲੜ ਦੇ ਥੱਲੇ ਆਪਾਂ ਦੱਬ ਦੇਵਾਂਗੇ ਜੀ। ਪ੍ਰੋਪਰ ਜਿਹੜਾ ਕਿ ਆਪਾਂ ਇਸ ਲੜ ਨੂੰ ਹੁਣ ਛੇਵੇਂ ਲੜ ਦੇ ਥੱਲੇ ਜਿਹੜਾ ਆਪਾਂ ਲੜ ਨੂੰ ਦੱਬ ਦੇਵਾਂਗੇ ਚੰਗੀ ਤਰ੍ਹਾਂ। ਇਸ ਲੜ ਨੂੰ ਹੁਣ ਆਪਾਂ ਛੇਵੇਂ ਲੜ ਦੇ ਥੱਲੇ ਦੱਬਣ ਤੋਂ ਬਾਅਦ ਜਿਹੜਾ ਕਿ ਆਪਾਂ ਜਿਹੜਾ ਆਪਣਾ ਸਿਰ ਢੱਕਾਂਗੇ, ਜਿਹੜਾ ਸਿਰ ਦੇ ਸੈਂਟਰ 'ਚ ਪਹਿਲਾਂ ਲੱਗਿਆ ਸੀਗਾ, ਉਸ ਲੜ ਨਾਲ ਜਿਹੜਾ ਆਪਣਾ ਸਿਰ ਉਹ ਕਵਰ ਕਰਾਂਗੇ। ਹੁਣ ਜਿਹੜਾ ਕਿ ਆਪਾਂ ਇਸ ਲੜ ਨੂੰ ਹੁਣ ਆਪਾਂ ਪ੍ਰੋਪਰ ਜਿਹੜਾ ਸਿਰ ਦੇ ਥੱਲੇ ਛੇਵੇਂ ਲੜ ਦੇ ਥੱਲੇ ਦੱਬ ਦੇਵਾਂਗੇ ਜੀ। ਤੇ ਜਿਹੜੀ ਆਪਣੀ ਹੁਣ ਸ਼ੇਪ ਆ, ਸ਼ੇਪ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜਿਹੜੀ ਆਪਣੀ ਪੱਗ ਆ, ਪੱਗ ਦੋਨੀ ਅੱਖਾਂ ਤੋਂ ਵੀ ਜਿਹੜੀ ਆਪਣੀ ਬਰਾਬਰ ਰੱਖਾਂਗੇ ਜੀ।
ਚੰਗੀ ਤਰ੍ਹਾਂ ਹੁਣ ਉਤਲੇ ਜਿਹੜਾ ਆਪਾਂ ਸ਼ੱਕਰ ਲੜ ਲਗਾਇਆ ਸੀ, ਉਸ ਦੇ ਉੱਤੇ ਵੀ ਜਿਹੜਾ ਆਪਾਂ ਬਾਜ ਫੇਰ ਕੇ ਉਹਦੇ ਉਤਲੇ ਲੜ ਨੂੰ ਵੀ ਜਿਹੜਾ ਆਪਾਂ ਸਾਫ਼ ਕਰਾਂਗੇ। ਹੁਣ ਸਾਰੇ ਲੜਾਂ ਦੇ ਵਿੱਚ ਹਲਕਾ ਹਲਕਾ ਬਾਜ ਫੇਰ ਕੇ ਸਾਰੇ ਲੜਾਂ ਦੀ ਜਿਹੜੀ ਆਪਣੀ ਸਫਾਈ ਕਰ ਲਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਨ। ਉਤਲਾ ਜਿਹੜਾ ਆਪਣਾ ਪੇਚ ਹੋਊਗਾ, ਉਸਨੂੰ ਜਿਹੜਾ ਆਪਣਾ ਉਤਲਾ ਪੇਚ ਹੋਊਗਾ, ਉਸ ਪੇਚ ਨੂੰ ਵੀ ਜਿਹੜਾ ਆਪਾਂ ਹਲਕਾ ਜਿਹਾ ਤਾਂਹ ਚੱਕ ਲਵਾਂਗੇ ਤੇ ਉਤਲੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਉਤਲੇ ਪੇਚਾਂ ਦੀ ਸਫਾਈ ਕਰ ਲਵਾਂਗੇ। ਚੰਗੀ ਤਰ੍ਹਾਂ ਜਿਹੜੇ ਆਪਣੇ ਪੇਚ ਹੋਣਗੇ, ਸਾਰੇ ਪੇਚਾਂ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ ਜੀ। ਬੈਕ ਤੱਕ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਸਿਰ ਸ਼ੇਪ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੇ ਜਿਹੜਾ ਆਪਣਾ ਕਲਗੀ ਲੜ ਹੋਊਗਾ, ਕਲਗੀ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਸੈੱਟ ਕਰਕੇ ਲਗਾਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀਗਾ, ਉਸ ਲੜ ਨੂੰ ਖਿੱਚਾਂਗੇ ਜੀ। ਉਸ ਲੜ ਨੂੰ ਖਿੱਚਣ ਤੋਂ ਬਾਅਦ ਉਸਦੇ ਦੋਨੇ ਪੱਲੇ ਬਰਾਬਰ ਬਰਾਬਰ ਫੋਲਡ ਕਰਕੇ ਆਪਾਂ ਪੂਰੇ ਸਿਰ ਉੱਤੇ ਜਿਹੜਾ ਆਪਾਂ ਖਿਲਾਰ ਲਵਾਂਗੇ। ਸਿਰ ਦੇ ਉੱਤੇ ਖਿਲਾਰਨ ਤੋਂ ਬਾਅਦ ਜਿਹੜੇ ਆਪਣੇ ਲੜ ਹੋਣਗੇ, ਲੜਾਂ ਦੇ ਥੱਲੇ ਇਸ ਕੱਪੜੇ ਨੂੰ ਦੇ ਕੇ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਪ੍ਰੋਪਰ ਕਵਰ ਕਰ ਦੇਵਾਂਗੇ ਜੀ। ਪ੍ਰੋਪਰ ਜਿਹੜਾ ਕਿ ਆਪਾਂ ਉਂਗਲਾਂ ਦੇ ਨਾਲ ਸਿਰ ਨੂੰ ਹੋਊਗਾ ਜਿਹੜਾ ਆਪਣਾ ਕਵਰ ਕਰਕੇ, ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲੇ ਲੜ ਨੂੰ ਖਿੱਚਾਂਗੇ। ਮੂੰਹ ਵਾਲੇ ਲੜ ਨੂੰ ਖਿੱਚਣ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਸਿਰ ਹੋਊਗਾ ਕਵਰ ਕਰ ਦੇਵਾਂਗੇ ਪ੍ਰੋਪਰ। ਜਿਹੜਾ ਕਿ ਆਪਾਂ ਹੁਣ ਬੈਕ ਤੱਕ ਸਿਰ ਕਵਰ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਸਾਰੇ ਸਿਰ ਨੂੰ ਟਾਈਟ ਕਰ ਲਵਾਂਗੇ ਬਾਅਦ ਦੇ ਨਾਲ। ਜੇਕਰ ਤੁਹਾਡਾ ਸਿਰ ਫਿਰ ਤੋਂ ਵੀ ਬਰੀਕ ਨੰਗਾ ਰਹਿ ਜਾਂਦਾ ਹੈ, ਕਿਤੋਂ ਵੀ ਬਰੀਕ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਢੱਕ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਾਂ ਨੋਕ ਦੇ ਕੋਲੋਂ ਵੀ ਜਿਹੜਾ ਆਪਣਾ ਸਿਰ ਨੰਗਾ ਹੋਊਗਾ, ਉਸ ਨੋਕ ਦੇ ਕੋਲੋਂ ਵੀ ਜਿਹੜਾ ਆਪਣਾ ਸਿਰ ਕਵਰ ਕਰ ਲਵਾਂਗੇ ਜੀ। ਸਾਰੇ ਲੜਾਂ ਉਤਲੇ ਸਾਰੇ ਸਿਰ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਟਾਈਟ ਕਰ ਦੇਵਾਂਗੇ ਪ੍ਰੋਪਰ। ਜਿਹੜਾ ਕਿ ਆਪਾਂ ਸਿਰ ਢੱਕ ਕੇ ਜਿਹੜਾ ਆਪਾਂ ਸਿਰ ਨੂੰ ਟਾਈਟ ਕਰ ਲਵਾਂਗੇ। ਤੇ ਜਿਹੜਾ ਹੁਣ ਆਪਣਾ ਸਿਰ ਉਹ ਢਕਿਆ ਪੂਰਾ ਚੰਗੀ ਤਰ੍ਹਾਂ ਜਿਹੜਾ ਪ੍ਰੋਪਰ ਆਪਾਂ ਢਕਿਆ ਗਿਆ। ਤੇ ਪਿਛਲੇ ਲੜ ਨੂੰ ਜਿਹੜਾ ਆਪਾਂ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਜਿਹੜਾ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ। ਚੰਗੀ ਤਰ੍ਹਾਂ ਹੁਣ ਜਿਹੜੀ ਆਪਣੀ pagg ਕੰਪਲੀਟ ਹੋ ਚੁੱਕੀ ਹੈ। ਹੁਣ ਇਸ pagg ਦੀ ਜਿਹੜੀ ਆਪਾਂ ਬਾਕੀ ਦੀ ਸੈਟਿੰਗ ਕਰ ਦੇਵਾਂਗੇ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।